ਨਵਾਂਸ਼ਹਿਰ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹੋਰ ਕਿਹਦਾ ਹਾਲ ਹੈ? ਠੀਕ ਹੈ ਸਭ। ਫੜੋ ਜੀ। ਹੋਰ ਜੀ। ਆ ਗਏ ਜੀ, ਆ ਗਏ, ਆ ਗਏ, ਆ ਗਏ। ਹੋ ਜਾਓ ਨਾਲ ਸਰ।
ਹੋ ਗਿਆ ਪਿੱਛੇ।
ਆ ਜਾਓ।
ਆ ਗਏ, ਆ ਗਏ।
ਬੋਲਦਾ
ਤੋਤਾ ਐਵੇਂ ਨਹੀਂ ਬੋਲਦਾ,
ਉਹ ਨਹੀਂ ਬੋਲਦਾ, ਤੋਤਾ ਐਵੇਂ ਨਹੀਂ ਬੋਲਦਾ,
ਨਹੀਂ ਬੋਲਦਾ, ਤੋਤਾ ਐਵੇਂ ਨਹੀਂ ਬੋਲਦਾ,
ਉਹ ਨਹੀਂ ਬੋਲਦਾ, ਤੋਤਾ ਐਵੇਂ ਨਹੀਂ ਬੋਲਦਾ।
ਨਹੀਂ ਬੋਲਦਾ, ਤੋਤਾ ਐਵੇਂ ਨਹੀਂ ਬੋਲਦਾ।
ਸਰਦਾਰ, ਇਹ ਗੱਲ ਸ਼ਰਾਬੋਂ ਅੱਗੇ ਦੀ ਨਾ ਕਾਲੇ ਪੀਲੇ ਢੱਗੇ ਦੀ।
ਇਹ ਗੱਲ ਸ਼ਰਾਬੋਂ ਅੱਗੇ ਦੀ ਨਾ ਕਾਲੇ ਪੀਲੇ ਠੱਗੇ ਦੀ।
ਇਹ ਗੱਲ ਸ਼ਰਾਬੋਂ ਅੱਗੇ ਦੀ ਨਾ ਕਾਲੇ ਪੀਲੇ ਠੱਗੇ ਦੀ।
ਇਹ ਗੱਲ ਸ਼ਰਾਬੋਂ ਅੱਗੇ ਦੀ ਨਾ ਕਾਲੇ ਪੀਲੇ ਠੱਗੇ ਦੀ।
ਹਵੇਲੀ ਵੀ ਇਹ ਬਾਕਰ ਦੀ,
ਹਵੇਲੀ ਵੀ ਏ ਬਾਕਰ ਦੀ।
ਆ ਵੀ ਦੇ ਵੀ ਦੇ ਬਾਗਲ ਦੀ।
ਇਹ ਜਮਾਨਾ ਐਵੇਂ ਆਕੜ ਦੀ ਵੇ ਤੋਤਾ ਐਵੇਂ ਨਹੀਂ
ਐਵੇਂ ਨਹੀਂ ਬੋਲਦਾ, ਨਹੀਂ ਬੋਲਦਾ ਵੇ ਤੋਤਾ।
ਦਾ ਤੋਤਾ ਐਵੇਂ ਨਹੀਂ ਬੋਲਦਾ। ਬਾਬਾ ਬੁੱਲੇ ਸ਼ਾਹ ਫਰਮਾਉਂਦੇ ਨੇ, ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿਸ ਤੇ ਅੰਨ ਪਕਾਈ ਦਾ।
ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿਸ ਪੇ ਅੰਨ ਪਕਾਈ ਦਾ।
ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿਸ ਤੇ ਅੰਨ ਪਕਾਈ ਦਾ।
ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿਸ ਤੇ ਅੰਨ ਪਕਾਈ ਦਾ। ਦੇਖੋ, ਸੈਯਦ ਦੀ ਜ਼ਾਤ, ਆਲੇ ਨਬੀ, ਔਲਾਦੇ ਅਲੀ, ਉਹਨਾਂ ਨੇ ਇੰਨੀ ਗੱਲ ਮਿਟ ਕੇ ਲਿਖ ਦਿੱਤੀ, ਆਪਣੇ ਆਪ ਨੂੰ ਉੱਚੇ ਨਹੀਂ ਸਮਝੇ ਕਿ ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿਸ ਤੇ ਅੰਨ ਪਕਾਈ ਦਾ।
ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿਸ ਪੇ ਅੰਨ ਪਕਾਈ ਦਾ।
ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿਸ ਤੇ ਅੰਨ ਪਕਾਈ ਦਾ।
ਬੁੱਲੇ ਸ਼ਾਹ ਤੋਤਾ ਐਵੇਂ
ਨਹੀਂ ਬੋਲਦਾ, ਨਹੀਂ ਬੋਲਦਾ ਵੇ ਤੋਤਾ ਐਵੇਂ ਨਹੀਂ ਬੋਲਦਾ।
ਨਹੀਂ ਬੋਲਦਾ ਤੋਤਾ ਐਵੇਂ ਨਹੀਂ ਬੋਲਦਾ। ਨਹੀਂ ਬੋਲਦਾ ਤੋਤਾ ਐਵੇਂ ਨਹੀਂ
ਸਰਕਾਰ, ਜਿਹੜਾ ਆਪਣਾ ਆਪ ਲੁਟਾ ਬੈਠਾ,
ਜਿਹੜਾ ਆਪਣਾ ਆਪ ਲੁਟਾ ਬੈਠਾ,
ਜਿਹੜਾ ਆਪਣਾ ਆਪ ਲੁਟਾ ਬੈਠਾ,
ਉਹ ਤਾਂ ਜੱਗ ਤੋਂ ਜੁਦਾ ਹੋ ਜਾਂਦਾ ਹੈ।
ਉਹ ਤਾਂ ਜੱਗ ਤੋਂ ਜੁਦਾ ਹੋ ਜਾਂਦਾ ਹੈ।
ਜਿਹੜਾ ਮੁਰਸ਼ਿਦ ਨੂੰ ਰੱਬ ਜਾਣ ਲਵੇ,
ਜਿਹੜਾ ਮੁਰਸ਼ਿਦ ਨੂੰ ਰੱਬ ਜਾਣ ਲਵੇ,
ਉਹ ਤਾਂ ਬੰਦੇ ਖੁਦਾ ਹੋ ਜਾਂਦਾ ਹੈ। ਇਹਨੂੰ ਮੰਨ ਲੈ ਪੀਰ,
ਇਹਨੂੰ ਮੰਨ ਲੈ ਪੀਰ, ਇਹਨੂੰ ਮੰਨ ਲੈ ਪੀਰ, ਇਹਨੂੰ ਮੰਨ ਲੈ ਪੀਰ, ਇਹਨੂੰ ਮੰਨ ਲੈ
ਇਹਨੂੰ ਮੰਨ ਲੈ ਪੀਰ, ਇਹ ਤੋਤਾ ਐਵੇਂ ਨਹੀਂ ਬੋਲਦਾ, ਨਹੀਂ
ਬੋਲਦਾ ਵੇ ਤੋਤਾ ਐਵੇਂ ਨਹੀਂ ਬੋਲਦਾ,
ਨਹੀਂ ਬੋਲਦਾ। ਜੈਕਾਰਾ ਮੁਹੰਮਦ ਸਦੀਕ ਸਰਕਾਰ ਦਾ, ਬੋਲ ਸੱਚੇ ਦਰਬਾਰ।
ਸੋਹਣਾ ਸਜਿਆ ਆਸਣ ਤੇਰਾ, ਉਹ ਗੱਦੀ ਵਾਲਿਆ, ਗੱਦੀ ਵਾਲਿਆ, ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਉਹ ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਤੇਰੇ ਬਿਨ ਮੇਰੀ ਗੱਲ ਅਧੂਰੀ, ਤੇਰੇ ਬਿਨ ਮੇਰੀ ਗੱਲ ਅਧੂਰੀ, ਤੂੰ ਆਵੇਂ ਤਾਂ ਪੈ ਜੇ ਪੂਰੀ, ਤੂੰ ਆਵੇਂ ਤਾਂ ਪੈ ਜੇ ਪੂਰੀ। ਮਹਿਕਦੀ ਮਹਿਕ ਗੁਲਾਬਾਂ ਦੀ, ਸੋਹਣਾ ਸਜਿਆ।
ਆਸਣ ਤੇਰਾ। ਗੱਦੀ ਵਾਲਿਆ, ਗੱਦੀ ਵਾਲਿਆ, ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਤੇਰੇ ਬਿਨ ਮੇਰੀ ਗੱਲ ਅਧੂਰੀ, ਤੇਰੇ ਬਿਨ ਮੇਰੀ ਗੱਲ ਅਧੂਰੀ, ਤੂੰ ਆਵੇਂ ਤਾਂ ਪੈ ਜੇ ਪੂਰੀ, ਤੂੰ ਆਵੇਂ ਤਾਂ ਪੈ ਜੇ ਪੂਰੀ। ਮਹਿਕਦੀ ਮਹਿਕ ਗੁਲਾਬਾਂ ਦੀ, ਮਹਿਕਦੀ ਮਹਿਕ ਗੁਲਾਬਾਂ ਦੀ, ਸੋਹਣਾ ਸਜਿਆ ਆਸਣ ਤੇਰਾ। ਗੱਦੀ ਵਾਲਿਆ, ਉਹ ਗੱਦੀ ਵਾਲਿਆ, ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਉਹ ਰੰਗਲਾ ਪੀੜਾ ਢਾ ਕੇ ਦੇਵਾਂ, ਰੰਗਲਾ ਪੀੜਾ ਢਾ ਕੇ ਦੇਵਾਂ, ਅਤਰ ਉੱਤੇ ਛੜਕਾ ਕੇ ਦੇਵਾਂ, ਅਤਰ ਉੱਤੇ ਛੜਕਾ ਕੇ ਦੇਵਾਂ। ਪੈਰ ਕਿਤੇ ਪੈ ਜਾਣ ਤੇਰੇ ਵੇ, ਪੈਰ ਪੈ ਜਾਣ ਤੇਰੇ ਵੇ, ਮੇਰਾ ਮਹਿਕਣ ਲੱਗ ਜੂ ਵੇੜਾ। ਗੱਦੀ ਵਾਲਿਆ, ਉਹ ਗੱਦੀ ਵਾਲਿਆ, ਉਹ ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਜਗਾਰਾ ਸੱਚੀ ਸਰਕਾਰ ਦਾ। ਤੂੰ ਮਾਲਕ ਗੱਦੀ ਦਾ, ਤੈਨੂੰ ਰੋਕਣ ਵਾਲਾ ਕਿਹੜਾ? ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਬਹੁਤ ਸਾਰਾ ਮਾਣ, ਬਹੁਤ ਸਾਰਾ ਆਸ਼ੀਰਵਾਦ ਆਇਆ ਫਕੀਰਾਂ ਵੱਲੋਂ, ਹੋਰ ਭਰਾਵਾਂ ਵੱਲੋਂ ਬਹੁਤ ਸਾਰੀ ਬੇਅੰਤ ਮੈਂ ਅਰਦਾਸ, ਹੋਰ ਸਾਧ ਸੰਗਤ ਵੱਲੋਂ ਬੇਅੰਤ ਮੈਂ ਅਰਦਾਸ, ਦਾਤਾ ਜੀ ਖਜ਼ਾਨੇ ਭਰਪੂਰ ਰੱਖਣ। ਉਹ ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਕਰਨਾ ਸੈਟਿੰਗ ਸੈਟਿੰਗ ਕਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।